ਸਕੇ ਭਰਾ ਨੇ ਵੱਢੇ ਭੈਣ ਅਤੇ ਜੀਜਾ, ਰੱਖੜੀ ਦੀ ਵੀ ਨਹੀਂ ਰੱਖੀ ਲਾਜ। ਮਾਮਲਾ ਸੁਣ ਕੇ ਹੋ ਜਾਓਗੇ ਤੁਸੀਂ ਹੈਰਾਨ, ਕਾਂਡ ਕਰ ਭਰਾ ਮੌਕੇ ਤੋਂ ਹੋਇਆ ਫਰਾਰ। ਫਰੀਦਕੋਟ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਆਪਣੇ ਬਿਮਾਰ ਪਿਤਾ ਦੀ ਜੱਦੀ ਜਾਇਦਾਦ ਪਿੱਛੇ ਭਰਾ ਤੇ ਭੈਣ 'ਚ ਆਪਸੀ ਵਿਵਾਦ ਹੋਇਆ। ਭਰਾ ਨੂੰ ਲੱਗਿਆ ਕਿ ਕਿਤੇ ਭੈਣ ਆਪਣਾ ਹਿੱਸਾ ਨਾ ਮੰਗ ਲਵੇ ਘਰ ਦੇ ਜਾਇਦਾਦ ਵਿੱਚ, ਜਿਸ ਕਰਕੇ ਭਰਾ ਨੇ ਭੈਣ ਦੇ ਨਾਲ-ਨਾਲ ਜੀਜੇ ਦਾ ਵੀ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਭਰਾ ਨੇ ਭੈਣ ਨੂੰ ਨਹੀਂ ਬਖਸ਼ਿਆ ਤੇ ਭੈਣ ਦੇ ਨਾਲ-ਨਾਲ ਜੀਜੇ ਦਾ ਵੀ ਕਤਲ ਕਰ ਦਿੱਤਾ ਤੇ ਜਿਸ ਨਾਲ ਦੋਵਾਂ ਦੀ ਮੌਕੇ ਤੋਂ ਹੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜੱਦੀ ਜਾਇਦਾਦ ਨੂੰ ਲੈ ਕੇ ਭੈਣ ਅਤੇ ਭਰਾ ਦੇ ਵਿੱਚ ਆਪਸੀ ਝਗੜਾ ਚੱਲ ਰਿਹਾ ਸੀ, ਜਿਸ ਕਰਕੇ ਭਰਾ ਨੂੰ ਲੱਗਿਆ ਕਿ ਭੈਣ ਕਿਤੇ ਜਾਇਦਾਦ ਦੇ ਵਿੱਚ ਆਪਣਾ ਹਿੱਸਾ ਨਾ ਮੰਗ ਲਵੇ। ਭਰਾ ਨੇ ਗੁੱਸੇ ਵਿੱਚ ਆ ਕੇ, ਲਾਲਚ ਦੇ ਵਿੱਚ ਆ ਕੇ ਆਪਣੇ ਭੈਣ ਦੇ ਨਾਲ-ਨਾਲ ਜੀਜੇ ਦਾ ਵੀ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਹਰਪ੍ਰੀਤ ਕੌਰ ਆਪਣੇ ਪਤੀ ਰੇਸ਼ਮ ਸਿੰਘ ਨਾਲ ਮੋਗਾ ਤੋਂ ਆਪਣੇ ਨਾਨਕੇ ਆਈ ਸੀ ਆਪਣੇ ਪਿਤਾ ਦੀ ਸੇਵਾ ਕਰਨ ਲਈ, ਤੇ ਵੀਰਵਾਰ ਰਾਤ ਨੂੰ ਦੋਵਾਂ ਭੈਣ ਭਰਾਵਾਂ ਵਿਚਕਾਰ ਜਾਇਦਾਦ ਨੂੰ ਲੈ ਕੇ ਬਹੁਤ ਝਗੜਾ ਹੋਇਆ, ਜਿਸ ਤੋਂ ਬਾਅਦ ਅੱਜ ਅਰਸ਼ਪ੍ਰੀਤ ਸਿੰਘ ਨੇ ਕਮਰੇ ਵਿੱਚ ਸੋ ਰਹੇ ਭੈਣ ਅਤੇ ਜੀਜੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਜਿਸ ਨਾਲ ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਕਤਲ ਕਰਕੇ ਉਹ ਮੌਕੇ ਤੋਂ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਲਗਭਗ ਅੱਠ ਏਕੜ ਜ਼ਮੀਨ ਦੇ ਪਿੱਛੇ ਇਹ ਵਿਵਾਦ ਖੜਾ ਹੋਇਆ। ਭਰਾ ਨੂੰ ਲਾਲਚ ਸੀ ਕਿ ਭੈਣ ਨੂੰ ਕਿਤੇ ਜਾਇਦਾਦ ਨਾ ਮਿਲ ਜਾਵੇ, ਜਿਸ ਕਰਕੇ ਭਰਾ ਨੇ ਭੈਣ ਦੇ ਨਾਲ-ਨਾਲ ਜੀਜੇ ਨੂੰ ਵੀ ਕਤਲ ਕਰ ਦਿੱਤਾ ਤੇ ਰੱਖੜੀ ਦੀ ਕੋਈ ਲਾਜ ਨਹੀਂ ਰੱਖੀ। ਇਸ ਤੋਂ ਬਾਅਦ ਪੁਲਿਸ ਵੱਲੋਂ ਮੁਲਜ਼ਮ ਦੀ ਤਲਾਸ਼ ਜਾਰੀ ਹੈ ਤੇ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਮਾਮਲਾ ਹੈ? ਇੱਕ ਡਬਲ ਮਰਡਰ ਹੋਇਆ ਜੀ, ਤੇ ਕੌਣ ਵਿਅਕਤੀ?
ਜੀ, ਅੱਜ ਸਵੇਰੇ ਤੜਕਸਾਰ ਸਾਡੇ ਐਸਐਚਓ ਸਾਦਿਕ ਜਿਹੜੇ ਹੈਗੇ ਆ, ਉਹਨਾਂ ਨੂੰ ਇੱਕ ਖਬਰ ਮਿਲੀ ਸੀ ਕਿ ਜਿਹੜਾ ਪਿੰਡ ਕਿੱਲਿਆਂ ਵਾਲੀ ਹੈਗਾ ਹੈ, ਉੱਥੇ ਇੱਕ ਬਾਰ-ਬਾਰ ਘਰ ਹੈਗਾ ਢਾਣੀ ਦਾ, ਉੱਥੇ ਇੱਕ ਡਬਲ ਮਰਡਰ ਹੋਇਆ। ਜਦੋਂ ਜਾ ਕੇ ਉਹਨਾਂ ਨੂੰ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਪ੍ਰੀਲਿਮਿਨਰੀ ਜਾਂ ਮੁੱਢਲੀ ਜਾਣਕਾਰੀ ਇਕੱਠੀ ਕੀਤੀ ਹੈ, ਉਹਦੇ ਮੁਤਾਬਕ ਸਾਨੂੰ ਇਹ ਪਤਾ ਲੱਗਾ ਹੈ ਕਿ ਇੱਕ ਮੀਆਂ ਬੀਬੀ ਸਨ, ਹਰਪ੍ਰੀਤ ਕੌਰ ਤੇ ਰੇਸ਼ਮ ਸਿੰਘ, ਉਹਨਾਂ ਦਾ ਕਤਲ ਹੋਇਆ ਸੀ ਕਿਸੇ ਸ਼ਾਰਪ ਐਜ ਵੈਪਨ ਨਾਲ। ਤੇ ਜਿਹੜਾ ਹਰਪ੍ਰੀਤ ਕੌਰ ਆ, ਉਹਦੇ ਭਰਾ ਹੈਗਾ, ਉਹਨੇ ਹੀ ਇਹ ਸਾਨੂੰ ਪਤਾ ਲੱਗਾ ਕਿ ਕਤਲ ਕੀਤਾ ਹੈ ਇੱਕ ਮਾਮੂਲੀ ਟਕਰਾਅ ਤੋਂ ਬਾਅਦ। ਟਕਰਾ ਉਹ ਜਿਹੜੀ ਲੜਕੀ ਹੈਗੀ ਸੀ, ਆਪਣੇ ਪੇਕੇ ਪਿੰਡ ਆ ਕੇ ਆਪਣਾ ਜਿਹੜਾ ਉਹਦਾ ਫਾਦਰ ਹੈਗਾ ਸੀ, ਉਹ ਬਿਮਾਰ ਰਹਿੰਦਾ ਸੀ, ਉਹਦੀ ਸੇਵਾ ਕਰਦੀ ਸੀ। ਤੇ ਜਿਹੜਾ ਅਕਿਊਜ਼ਡ ਹੈਗਾ, ਉਹਨੂੰ ਲੱਗਦਾ ਸੀ ਕਿ ਕੱਲ੍ਹ ਨੂੰ ਸਾਡੀ ਜ਼ਮੀਨ ਦਾ ਵਟਾਂਦਰਾ ਹੋਊਗਾ। ਸੋ ਮਾਮੂਲੀ ਤਕਰਾਰ ਬਾਅਦ ਉਹਨੇ ਕਿਸੇ ਸ਼ਾਰਪ ਐਜ ਵੈਪਨ ਨਾਲ ਇਹ ਮਰਡਰ ਕੀਤਾ। ਐਫ ਆਈ ਆਰ ਅਸੀਂ ਹੁਣ ਦਰਜ ਕਰਨ ਲੱਗੇ ਹਾਂ ਤੇ ਜਿਹੜਾ ਦੋਸ਼ੀ ਹੈ, ਇਹਨੂੰ ਛੇਤੀ ਫੜਨਾ।